ਇਹ ਗੱਲ ਸਭ ਜਾਣਦੇ ਨੇ ਕਿ RSS ਮੁਖੀ ਮੋਹਨ ਭਾਗਵਤ ਅਤੇ ਨਾਮਧਾਰੀ ਡੇਰਾ ਮੁਖੀ ਦਰਮਿਆਨ ਹੋਈਆਂ ਮੁਲਾਕਾਤਾਂ ਵੀ ਜਨਤਕ ਚਰਚਾ ਤੋਂ ਲੁਕੀਆਂ ਨਹੀਂ। ਇੱਕ ਵੱਡਾ ਫੈਕਟਰ ਇਹ ਵੀ ਹੈ ਕਿ ਭਾਜਪਾ ਧਾਰਮਿਕ ਡੇਰਿਆਂ ਵੱਲ ਆਪਣਾ ਰੁਖ ਕਰਦੀ ਨਜ਼ਰ ਆ ਰਹੀ ਹੈ। BJP ਕੋਲ ਇੱਕ ਹੋਰ ਟੂਲ ਹੈ, ਡਬਲ ਇੰਜਨ ਸਰਕਾਰ ਜਾਂ ਯੋਗੀ ਮਾਡਲ। ਪਰ ਯੂਪੀ 'ਚ, ਉੱਤਰਾਖੰਡ, ਗੁਜਰਾਤ ਜਾਂ ਹੋਰ ਥਾਵਾਂ ਤੇ ਡਬਲ ਇੰਜਨ ਸਰਕਾਰਾਂ ਨੇ, ਲਾਅ ਐਂਡ ਆਰਡਰ ਦਾ ਜੋ ਹਾਲ ਹੈ, ਪੰਜਾਬ ਦੇ ਲੋਕ ਉਸ ਚੀਜ਼ ਤੋਂ ਭਲੀ ਭਾਂਤੀ ਜਾਣੂ ਨੇ। ਇਸ ਦੀ ਉਦਾਹਰਨ ਵੀਰ ਸਾਵਰਕਰ ਦੀਆਂ ਲਿਖਤਾਂ ਅਨੁਸਾਰ ਸਿੱਖ ਕੁਦਰਤੀ ਹਿੰਦੂ ਨੇ ਅਤੇ ਪੂਰੀ ਤਰ੍ਹਾਂ ਹਿੰਦੂ ਰਾਸ਼ਟਰ ਦਾ ਹਿੱਸਾ ਨੇ। ਪੰਜਾਬ ਨੂੰ ਮੋਦੀ ਫੈਕਟਰ ਦੀ ਰਾਜਨੀਤੀ ਸਮਝ ਨਹੀਂ ਆਉਂਦੀ, ਕਮਿਊਨਲ ਰਾਈਟਸ ਦੀ ਰਾਜਨੀਤੀ ਸਮਝ ਨਹੀਂ ਆਉਂਦੀ। ਪੰਜਾਬ ਦਾ ਪ੍ਰਿੰਸੀਪਲ ਫਾਊਂਡੇਸ਼ਨ ਫੈਡਰਲਿਜ਼ਮ ਹੈ ਅਤੇ ਇੱਥੇ ਵਨ ਲੈਂਗੁਏਜ ਵਨ ਨੇਸ਼ਨ ਦੀ ਪੋਲਿਟਿਕਸ ਕੰਮ ਨਹੀਂ ਕਰਦੀ। ਪਰ ਇੱਥੇ ਇਹ ਸਵਾਲ ਖੜਾ ਹੁੰਦਾ ਹੈ ਕਿ ਮੋਦੀ ਅਤੇ ਬਾਕੀ BJP ਦੀ ਲੀਡਰਸ਼ਿਪ ਨੂੰ ਸਿਰਾਂ ਤੇ ਸਜਾਈ ਹੋਈ ਪੱਗ ਦਾ ਮੁੱਲ ਪਤਾ ਹੈ? ਤੁਹਾਡੇ ਲਈ ਇਹ ਪੋਲੀਟੀਕਲ ਸਟੰਟ ਹੋ ਸਕਦਾ ਹੈ, ਪਰ ਪੰਜਾਬ ਲਈ ਇਹ ਪੱਗ ਧਰਮ, ਇੱਜ਼ਤ, ਸ਼ਹਾਦਤ, ਇਕੁਐਲਿਟੀ ਅਤੇ ਜਸਟਿਸ ਦਾ ਸਿੰਬਲ ਹੈ। ਪੰਜਾਬ ਦੀ ਰਾਜਨੀਤੀ ਕਿਸੇ ਇੱਕ ਚਿਹਰੇ, ਇੱਕ ਡੇਰੇ ਜਾਂ ਇੱਕ ਇੰਜਨ ਨਾਲ ਨਹੀਂ ਮੁੜਦੀ। ਇਹ ਉਹ ਧਰਤੀ ਹੈ ਜਿੱਥੇ ਸੱਤਾ ਤੋਂ ਵੱਡਾ ਸਿਧਾਂਤ ਹੈ। ਪੰਜਾਬ ਦੇ ਲੋਕਾਂ ਨੂੰ ਇਹ ਹਿੰਦੂਤਵ ਕੇਸਰੀਕਰਨ ਦੀ ਰਾਜਨੀਤੀ ਨੂੰ ਗਹਿਰਾਈ ਨਾਲ ਸਮਝਣਾ ਪਏਗਾ ਕਿ ਮੋਦੀ ਦੀ ਹਿੰਦੂਤਵ ਨਿਊ ਲਿਬਰਲ ਕੈਪੀਟਲਿਜ਼ਮ ਦੀ ਰਾਜਨੀਤੀ ਉਸ ਪੰਜਾਬ ਦੀ ਧਰਤੀ ਤੇ ਛਾ ਸਕਦੀ ਹੈ ਜਿੱਥੇ ਬਾਬਾ ਨਾਨਕ ਨੇ ਨਫੇ ਨੁਕਸਾਨ ਦੀ ਪਰਵਾਹ ਕੀਤੇ ਬਿਨਾਂ ਤੇਰਾਂ ਤੇਰਾਂ ਤੋਲਿਆ ਸੀ। ਇਹ ਉਹ ਧਰਤੀ ਹੈ ਜਿੱਥੇ ਆਪਣੀ ਮਿੱਟੀ ਨੂੰ ਜ਼ੁਲਮ ਅਤੇ ਹਾਕਮ ਤਾਕਤਾਂ ਤੋਂ ਬਚਾਏ ਰੱਖਣ ਦਾ ਲੰਮਾ ਇਤਿਹਾਸ ਰਿਹਾ। ਬੀਤੇ ਦਿਨਾਂ ਵਿੱਚ ਚਾਰ ਵੱਡੇ ਰਾਜਨੀਤਿਕ ਆਗੂ ਜਗਮੀਤ ਸਿੰਘ ਬਰਾੜ, ਰਿਪੂਜੀਤ ਸਿੰਘ ਬਰਾੜ, ਚਰਨਜੀਤ ਸਿੰਘ ਬਰਾੜ ਅਤੇ ਓਂਕਾਰ ਸਿੰਘ ਸਿੱਧੂ ਭਾਜਪਾ ਵਿੱਚ ਸ਼ਾਮਲ ਹੋਏ ਨੇ, ਜਿਸ ਨਾਲ ਪੰਜਾਬ ਵਿੱਚ ਦੋ ਹਜ਼ਾਰ ਸਤਾਈ ਦੀਆਂ ਆਉਣ ਵਾਲੀਆਂ ਚੋਣਾਂ ਨੂੰ ਲੈ ਕੇ ਭਾਜਪਾ ਦੀ ਇੱਕ ਰਾਜਨੀਤਿਕ ਖੇਡ ਸਾਡੇ ਸਾਹਮਣੇ ਆ ਰਹੀ ਹੈ। ਕਿ ਪੰਜਾਬ ਵਿੱਚ BJP ਲਈ ਇਹ ਕਦਮ ਇੱਕ ਵੱਡਾ ਸਿਆਸੀ ਪਲਟ ਫੇਰ ਹੈ। ਲੰਮੇ ਸਮੇਂ ਤੋਂ ਮੋਦੀ ਅਤੇ BJP ਦੀ ਸਿਆਸਤ ਨੂੰ ਨਕਾਰ ਦੇਣ ਵਾਲਾ ਪੰਜਾਬ ਕੀ ਹਿੰਦੂਤਵ ਵਾਲੀ ਰਾਜਨੀਤੀ ਨੂੰ ਆਪਣੇ ਵਿਹੜੇ 'ਚ ਥਾਂ ਦੇਵੇਗਾ, ਜਾਂ ਫਿਰ ਇਹ ਉਹੀਓ ਆਇਆ ਰਾਮ ਗਿਆ ਰਾਮ ਵਾਲੀ ਪੋਲਿਟਿਕਸ ਪੰਜਾਬ 'ਚ ਸ਼ੁਰੂ ਹੋ ਗਈ ਹੈ? ਸ਼ਾਹ ਅਤੇ ਮੋਦੀ ਦੀ ਸਿਆਸੀ ਖੇਡ ਦਾ ਬਸ ਇੱਕ ਹਿੱਸਾ ਹੀ ਹੈ। ਆਓ ਸਮਝਦੇ ਹਾਂ ਕਿ ਪੰਜਾਬ ਦਾ ਪੋਲੀਟੀਕਲ ਗਰਾਊਂਡ BJP ਦੇ ਹੱਕ ਵਿੱਚ ਜਾ ਸਕਦਾ ਹੈ ਜਾਂ ਨਹੀਂ।
ਸਤਿ ਸ਼੍ਰੀ ਅਕਾਲ, ਮੈਂ ਰਮਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Punjab News Scoop. ਅੱਜ ਦੀ ਆਰਗੂਮੈਂਟ ਨੂੰ ਆਪਾਂ ਦੋ ਪਲੜਿਆਂ ਵਿੱਚ ਪਾ ਕੇ ਸਮਝਦੇ ਹਾਂ ਕਿ ਬੀਜੇਪੀ ਕਿਵੇਂ ਪੰਜਾਬ ਨੂੰ ਆਪਣੀ ਸੱਤਾ ਦਾ ਕੇਂਦਰ ਬਣਾਉਣ ਦੀ ਕੋਸ਼ਿਸ਼ 'ਚ ਲੱਗੀ ਹੈ ਅਤੇ ਕਿਵੇਂ ਪੰਜਾਬ ਇਸ ਦੀ ਸਿਆਸਤ ਨੂੰ ਸਿਰੇ ਤੋਂ ਨਕਾਰਦਾ ਹੋਇਆ ਨਜ਼ਰ ਆ ਰਿਹਾ ਹੈ। ਪੰਜਾਬ ਦੀ ਜ਼ਮੀਨ ਨੇ ਲੰਮੇ ਸਮੇਂ ਤੋਂ ਪੂਰਨ ਬੀਜੇਪੀ ਦੀ ਸਿਆਸੀ ਹਕੂਮਤ ਨੂੰ ਨਕਾਰਿਆ ਹੈ। ਪੰਜਾਬ 'ਚ ਸਿਆਸਤ ਕਰਨ ਲਈ ਬੀਜੇਪੀ ਨੇ ਸ਼੍ਰੋਮਣੀ ਅਕਾਲੀ ਦਲ ਦਾ ਸਹਾਰਾ ਲਿਆ ਸੀ, ਪਰ ਹੁਣ ਇਹ ਇਹੀ ਪੰਜਾਬ ਦੀ ਜ਼ਮੀਨ ਉਸ ਦੀ ਸਿਆਸੀ ਹਕੂਮਤ ਦੀ ਪਰਖ ਲਈ ਇੱਕ ਮਹੱਤਵਪੂਰਨ ਮੈਦਾਨ ਬਣ ਕੇ ਸਾਹਮਣੇ ਆ ਰਹੀ ਹੈ। ਦੋ ਹਜ਼ਾਰ ਵੀਹ ਵਿੱਚ ਖੇਤੀ ਕਾਨੂੰਨਾਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਨਾਲ ਟੁੱਟਣ ਤੋਂ ਬਾਅਦ ਭਾਜਪਾ ਨੇ ਪੰਜਾਬ ਵਿੱਚ ਆਪਣੀ ਪਕੜ ਵਧਾਉਣ ਲਈ ਪੂਰੀ ਕੋਸ਼ਿਸ਼ ਕੀਤੀ। ਦੋ ਹਜ਼ਾਰ ਬਾਈ ਵਿੱਚ ਪੰਜਾਬ ਵਿਧਾਨ ਸਭਾ ਚੋਣਾਂ ਦੌਰਾਨ ਭਾਜਪਾ ਨੂੰ ਸਿਰਫ ਦੋ ਸੀਟਾਂ ਮਿਲੀਆਂ ਅਤੇ ਪਾਰਟੀ ਦਾ ਪ੍ਰਦਰਸ਼ਨ ਕਾਫੀ ਵੀਕ ਰਿਹਾ। ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਵਿੱਚ ਭਾਜਪਾ ਨੂੰ ਕੋਈ ਸੀਟ ਨਹੀਂ ਮਿਲੀ, ਪਰ ਵੋਟ ਪ੍ਰਤੀਸ਼ਤ ਵਿੱਚ ਵਾਧਾ ਹੋਇਆ। ਭਾਜਪਾ ਦਾ ਵੋਟ ਪ੍ਰਤੀਸ਼ਤ ਵੱਧ ਕੇ ਅਠਾਰਾਂ ਪਰਸੈਂਟ ਹੋ ਗਿਆ। ਚੋਣਾਂ ਤੋਂ ਬਾਅਦ ਹੋਏ ਸਰਵੇ ਤੋਂ ਸਾਹਮਣੇ ਆਇਆ ਕਿ ਭਾਜਪਾ ਨੇ ਸ਼ਹਿਰੀ ਹਿੰਦੂਆਂ ਨੂੰ ਉਸ ਦਾ ਰਵਾਇਤੀ ਵੋਟ ਬੇਸ ਹਨ, ਉਹਨਾਂ ਵਿੱਚੋਂ ਆਪਣਾ ਵੋਟ ਹਿੱਸਾ ਮਜ਼ਬੂਤ ਕੀਤਾ ਤੇ ਉੱਥੇ ਅਠਾਰਾਂ ਪਰਸੈਂਟ 'ਚ ਛਪੰਜਾ ਪਰਸੈਂਟ ਵੋਟਾਂ ਹਾਸਲ ਕੀਤੀਆਂ। ਇਸ ਦੇ ਉਲਟ ਫਾਰਮਰ ਵਰਗ ਵਿੱਚ ਭਾਜਪਾ ਨੂੰ ਸਿਰਫ ਅਠਾਰਾਂ ਪ੍ਰਤੀਸ਼ਤ ਵਿੱਚੋਂ ਪੰਦਰਾਂ ਪ੍ਰਤੀਸ਼ਤ ਵੋਟਾਂ ਹੀ ਮਿਲੀਆਂ। ਇਸ ਦਾਅਵੇ ਦਾ ਮੁੱਖ ਹਿੱਸਾ ਸੀ ਅਹਿਮ ਸਿਆਸੀ ਆਗੂਆਂ ਦਾ ਬੀਜੇਪੀ ਵਿੱਚ ਸ਼ਾਮਲ ਹੋਣਾ। ਕੀ ਪੰਜਾਬ ਦੇ ਸਿੱਖ ਸਿਆਸੀ ਆਗੂ ਉਹਨਾਂ ਦੇ ਬੀਜੇਪੀ ਵਿੱਚ ਸ਼ਾਮਲ ਹੋਣ ਦੇ ਨਾਲ ਜਿਹੜਾ ਕਿਸਾਨ ਵੋਟ ਬੇਸ ਜਾਂ ਪੇਂਡੂ ਵੋਟ ਬੇਸ ਬੀਜੇਪੀ ਵੱਲ ਜਾ ਸਕਦਾ ਹੈ? ਦੋ ਹਜ਼ਾਰ ਇੱਕੀ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਅਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਨਜਿੰਦਰ ਸਿੰਘ ਸਿਰਸਾ ਬੀਜੇਪੀ ਵਿੱਚ ਸ਼ਾਮਲ ਹੋਏ। ਇਸ ਤੋਂ ਬਾਅਦ ਉਹਨਾਂ ਨੂੰ ਦਿੱਲੀ ਸਰਕਾਰ ਵਿੱਚ ਮੰਤਰੀ ਬਣਾਇਆ ਗਿਆ। ਸਾਲ ਦੋ ਹਜ਼ਾਰ ਬਾਈ ਵਿੱਚ ਸਾਬਕਾ ਪੰਜਾਬ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਆਪਣੀ ਪਾਰਟੀ ਪੰਜਾਬ ਲੋਕ ਕਾਂਗਰਸ ਨੂੰ ਭਾਜਪਾ ਵਿੱਚ ਸ਼ਾਮਲ ਕਰਾ ਦਿੱਤਾ। ਇਸੇ ਸਾਲ ਸੀਨੀਅਰ ਕਾਂਗਰਸੀ ਆਗੂ ਸੁਨੀਲ ਜਾਖੜ ਨੇ ਵੀ ਕਾਂਗਰਸ ਛੱਡ ਕੇ ਭਾਜਪਾ ਦਾ ਪੱਲਾ ਫੜ ਲਿਆ। ਦੋ ਹਜ਼ਾਰ ਤੇਈ ਵਿੱਚ ਅਕਾਲੀ ਤੋਂ ਕਾਂਗਰਸੀ ਬਣੇ ਮਨਪ੍ਰੀਤ ਸਿੰਘ ਬਾਦਲ ਨੇ ਆਪਣੀ ਪਾਰਟੀ ਛੱਡ ਕੇ ਬੀਜੇਪੀ ਵਿੱਚ ਸ਼ਾਮਲ ਹੋਣ ਦਾ ਫੈਸਲਾ ਕੀਤਾ। ਦੋ ਹਜ਼ਾਰ ਚੌਵੀ ਵਿੱਚ ਲੋਕ ਸਭਾ ਚੋਣਾਂ ਤੋਂ ਠੀਕ ਪਹਿਲਾਂ ਤਿੰਨ ਵਾਰ ਦੇ ਲੋਕ ਸਭਾ ਮੈਂਬਰ ਰਵਨੀਤ ਬਿੱਟੂ ਕਾਂਗਰਸ ਤੋਂ ਭਾਜਪਾ ਵਿੱਚ ਸ਼ਾਮਲ ਹੋਏ। ਲੁਧਿਆਣਾ ਤੋਂ ਦੋ ਹਜ਼ਾਰ ਚੌਵੀ ਦੀ ਲੋਕ ਸਭਾ ਚੋਣ ਹਾਰਨ ਦੇ ਬਾਵਜੂਦ ਉਹਨਾਂ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਕੈਬਨਿਟ ਵਿੱਚ ਮੰਤਰੀ ਬਣਾਇਆ ਗਿਆ। ਇਸੇ ਸਾਲ ਦੋ ਹਜ਼ਾਰ ਚੌਵੀ 'ਚ ਹੀ ਭਾਜਪਾ ਵਿੱਚ ਸ਼ਾਮਲ ਹੋਣ ਵਾਲੇ ਆਗੂਆਂ ਦੀ ਸੂਚੀ ਹੋਰ ਲੰਮੀ ਹੋ ਗਈ, ਜਿਸ ਵਿੱਚ ਵਿਤਿਨ ਸੂਦ, ਰਾਹੁਲ ਸਿੰਘ ਸਿੱਧੂ, ਸੁਸ਼ੀਲ ਕੁਮਾਰ ਰਿੰਕੂ ਅਤੇ ਸ਼ੀਤਲ ਅੰਗੁਰਾਲ ਵਰਗੇ ਨਾਮ ਸ਼ਾਮਲ ਨੇ। ਦੋ ਹਜ਼ਾਰ ਛੱਬੀ ਦੀ ਸਿਆਸੀ ਤਸਵੀਰ ਸਾਡੇ ਸਾਹਮਣੇ ਹੀ ਹੈ। ਦਰਅਸਲ ਭਾਜਪਾ ਦਾ ਇਹ ਤਰੀਕਾ ਕੋਈ ਨਵਾਂ ਨਹੀਂ ਹੈ। ਭਾਜਪਾ ਦੇਸ਼ ਭਰ ਵਿੱਚ ਜ਼ਮੀਨੀ ਪਾਰਟੀ ਬਣਾਉਣ ਦੀ ਥਾਂ ਹੋਰ ਪਾਰਟੀਆਂ ਦੇ ਵੱਡੇ ਸਿਆਸੀ ਆਗੂਆਂ ਨੂੰ ਆਪਣੇ ਵੱਲ ਖਿੱਚਣ ਦੀ ਰਣਨੀਤੀ ਅਪਣਾ ਰਹੀ ਹੈ। ਇਹ ਇੱਕ ਟੌਪ ਡਾਊਨ ਸਿਆਸਤ ਹੈ, ਨਾ ਕਿ ਲੋਕਧਾਰਾ ਤੋਂ ਉੱਠੀ ਹੋਈ ਸਿਆਸਤ।
ਇੱਕ ਵੱਡਾ ਫੈਕਟਰ ਇਹ ਵੀ ਹੈ ਕਿ ਭਾਜਪਾ ਧਾਰਮਿਕ ਡੇਰਿਆਂ ਵੱਲ ਆਪਣਾ ਰੁਖ ਕਰਦੀ ਨਜ਼ਰ ਆ ਰਹੀ ਹੈ। ਡੇਰਾ ਸੱਚਾ ਸੌਦਾ ਅਤੇ ਰਾਧਾ ਸੁਆਮੀ ਵਰਗੇ ਡੇਰੇ ਇਸ ਦੇ ਸਪਸ਼ਟ ਉਦਾਹਰਣ ਨੇ। ਡੇਰਾ ਸੱਚਾ ਸੌਦਾ ਮੁਖੀ ਗੁਰਮੀਤ ਰਾਮ ਰਹੀਮ ਦਾ ਵਾਰ-ਵਾਰ ਪੈਰੋਲ ਤੇ ਜੇਲ੍ਹ ਤੋਂ ਬਾਹਰ ਆਉਣਾ ਸਿਰਫ ਕਾਨੂੰਨੀ ਮਾਮਲਾ ਨਹੀਂ, ਸਗੋਂ ਇੱਕ ਸਿਆਸੀ ਸੰਕੇਤ ਵੀ ਹੈ ਕਿ ਇਸ ਦੇ ਪਿੱਛੇ ਕਿਸ ਦੀ ਸ਼ਹਿ ਹੈ। ਇਹ ਗੱਲ ਸਭ ਜਾਣਦੇ ਨੇ ਕਿ RSS ਮੁਖੀ ਮੋਹਨ ਭਾਗਵਤ ਅਤੇ ਨਾਮਧਾਰੀ ਡੇਰਾ ਮੁਖੀ ਦਰਮਿਆਨ ਹੋਈਆਂ ਮੁਲਾਕਾਤਾਂ ਵੀ ਜਨਤਕ ਚਰਚਾ ਤੋਂ ਲੁਕੀਆਂ ਨਹੀਂ। ਪੰਜਾਬ ਵਿੱਚ ਡੇਰੇ ਅਤੇ ਡੇਰਾ ਮੁਖੀ ਆਪਣੇ ਕਰੋੜਾਂ ਸ਼ਰਧਾਲੂਆਂ ਦੇ ਵੋਟ ਬੈਂਕ ਨੂੰ ਆਪਣੇ ਅਨੁਸਾਰ ਖਿੱਚਣ ਦਾ ਕੰਮ ਕਰਦੇ ਨੇ ਤੇ ਸ਼ਰਧਾਲੂ ਰਾਜਨੀਤਿਕ ਮਸਲਿਆਂ ਵਿੱਚ ਆਪਣੇ ਆਗੂਆਂ ਦੀ ਸਲਾਹ ਮੰਨਦੇ ਨੇ। ਇਹਨਾਂ ਦਾ ਸਾਂਝਾ ਵੋਟ ਬੇਸ ਮੁੱਖ ਹਲਕਿਆਂ ਵਿੱਚ ਚੋਣਾਂ ਦਾ ਰੁਖ ਬਦਲ ਸਕਦਾ ਹੈ। ਰਾਜਨੀਤਿਕ ਪਾਰਟੀਆਂ ਡੇਰਿਆਂ ਦੀ ਸਿਫਾਰਸ਼ ਹਾਸਲ ਕਰਨ ਅਤੇ ਵੋਟਾਂ ਨੂੰ ਮੋਬਿਲਾਈਜ਼ ਕਰਨ ਲਈ ਸਰਗਰਮ ਰਹਿੰਦੀਆਂ ਨੇ। ਇਹੀ ਕੰਮ ਪੰਜਾਬ ਦੀਆਂ ਵੋਟਾਂ ਲਈ BJP ਕਰ ਰਹੀ ਹੈ। ਹਾਲਾਂਕਿ ਪੰਜਾਬ ਦੇ ਕੁਝ ਹਿੰਦੂ ਆਬਾਦੀ ਵਾਲੇ ਇਲਾਕਿਆਂ ਵਿੱਚ RSS ਦੀ ਹਿਸਟੋਰੀਕਲ ਇਤਿਹਾਸ ਇਤਿਹਾਸਕ ਮੌਜੂਦ ਮੌਜੂਦਗੀ ਰਹੀ ਹੈ, ਪਰ ਭਾਜਪਾ ਤੇ ਇਸ ਦੀ ਪੂਰਵ ਪਾਰਟੀ ਜਨਸੰਘ ਨੂੰ ਪੰਜਾਬ ਵਿੱਚ ਲੰਮੇ ਸਮੇਂ ਤੱਕ ਇੱਕ ਹਿੰਦੂ ਵਪਾਰੀ ਕੇਂਦਰਿਤ ਅਤੇ ਕੇਂਦਰੀਕਰਨ ਵਾਲੀ ਸਿਆਸਤ ਤਾਕਤ ਵਜੋਂ ਹੀ ਦੇਖਿਆ ਗਿਆ। ਸਿੱਖ ਅਤੇ ਪੇਂਡੂ ਪੱਧਰ ਤੇ ਅਕਸਰ ਇਸ ਪਾਰਟੀ ਨੂੰ ਸ਼ੱਕ ਦੀ ਨਜ਼ਰ ਨਾਲ ਹੀ ਵੇਖਿਆ ਹੈ। ਹੁਣ ਸਵਾਲ ਇਹ ਉੱਠਦਾ ਹੈ ਕਿ ਜਦੋਂ ਵੱਡੇ ਸਿੱਖ ਸਿਆਸੀ ਆਗੂ ਭਾਜਪਾ ਵਿੱਚ ਸ਼ਾਮਲ ਹੋ ਰਹੇ ਹਨ, ਤਾਂ ਇਸ ਨਾਲ ਸਿੱਖ ਅਤੇ ਕਿਸਾਨ ਵੋਟ ਬੈਂਕ ਭਾਜਪਾ ਵੱਲ ਮੁੜ ਸਕਦਾ ਹੈ। ਪਰ ਦੂਜੇ ਐਂਗਲ ਤੋਂ ਵੇਖਿਆ ਜਾਵੇ, ਦਹਾਕਿਆਂ ਤੋਂ ਕਾਂਗਰਸ ਪੰਜਾਬ ਵਿੱਚ ਇੱਕ ਰਾਜਨੀਤਿਕ ਤਾਕਤ ਰਹੀ ਹੈ। ਇਹਦੀਆਂ ਜੜ੍ਹਾਂ ਸ਼ਹਿਰੀ ਅਤੇ ਪੇਂਡੂ ਦੋਨਾਂ ਹਿੱਸਿਆਂ ਵਿੱਚ ਮਜ਼ਬੂਤ ਨੇ। ਪੰਜਾਬ ਦੇ ਬਹੁਤ ਸਾਰੇ ਹਿੰਦੂ ਕਾਂਗਰਸ ਵੱਲ ਅਜੇ ਵੀ ਖਿੱਚੇ ਚਲੇ ਜਾਂਦੇ ਰਹਿੰਦੇ ਨੇ। ਲੁਧਿਆਣਾ, ਜਲੰਧਰ ਅਤੇ ਅੰਮ੍ਰਿਤਸਰ ਵਰਗੇ ਸ਼ਹਿਰਾਂ ਵਿੱਚ ਕਾਂਗਰਸ ਜਨਸੰਘ ਜਾਂ ਭਾਜਪਾ ਵੱਲੋਂ ਇੱਕ ਸਿਕਿਉਰ ਪੋਲਿਟਿਕਸ ਰਾਜਨੀਤਿਕ ਥਾਂ ਵਜੋਂ ਵੇਖੀ ਜਾਂਦੀ ਰਹੀ ਹੈ। ਕਾਂਗਰਸ ਤੋਂ ਇਲਾਵਾ ਅਕਾਲੀ ਦਲ ਨੇ ਵੀ ਮਾਲਵਾ ਦੇ ਮੰਡੀ ਸ਼ਹਿਰਾਂ ਵਿੱਚ ਹਿੰਦੂ ਵੋਟਾਂ ਹਾਸਲ ਕੀਤੀਆਂ ਨੇ ਅਤੇ ਆਮ ਆਦਮੀ ਪਾਰਟੀ ਨੇ ਕੇਜਰੀਵਾਲ ਨੂੰ ਇੱਕ ਬਾਣੀਆ ਵਜੋਂ ਵਿਖਾ ਕੇ ਵਪਾਰਕ ਸੂਝ-ਬੂਝ ਵਾਲਾ ਵਪਾਰੀ ਚਿਹਰਾ ਦਿਖਾਇਆ। BJP ਕੋਲ ਇੱਕ ਹੋਰ ਟੂਲ ਹੈ, ਡਬਲ ਇੰਜਨ ਸਰਕਾਰ ਜਾਂ ਯੋਗੀ ਮਾਡਲ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਪੰਜਾਬ ਦੇ ਲੋਕਾਂ ਨੂੰ ਡਬਲ ਇੰਜਨ ਸਰਕਾਰ ਚੁਣਨ ਦੀ ਅਪੀਲ ਕੀਤੀ ਹੈ ਤੇ ਕਿਹਾ ਕਿ ਇਸ ਨਾਲ ਦਾਅਵਿਆਂ ਤੇ ਵਾਅਦਿਆਂ ਦੀ ਬਿਹਤਰ ਤਰੀਕੇ ਨਾਲ ਪੂਰਤੀ ਹੋਵੇਗੀ। ਪਰ ਯੂਪੀ 'ਚ, ਉੱਤਰਾਖੰਡ, ਗੁਜਰਾਤ ਜਾਂ ਹੋਰ ਥਾਵਾਂ ਤੇ ਡਬਲ ਇੰਜਨ ਸਰਕਾਰਾਂ ਨੇ ਲਾਅ ਐਂਡ ਆਰਡਰ ਦਾ ਜੋ ਹਾਲ ਹੈ, ਪੰਜਾਬ ਦੇ ਲੋਕ ਉਸ ਚੀਜ਼ ਤੋਂ ਭਲੀ ਭਾਂਤੀ ਜਾਣੂ ਨੇ। ਨਫ਼ਰਤੀ ਅਤੇ ਸੰਪਰਦਾਇਕ ਦੰਗੇ ਇਸੇ ਹੀ ਡਬਲ ਇੰਜਨ ਸਰਕਾਰਾਂ ਦੀ ਦੇਣ ਨੇ। ਸੈਣੀ ਸਾਹਿਬ ਨੇ ਦੋ ਹਜ਼ਾਰ ਪੱਚੀ ਦੇ ਪੰਜਾਬ 'ਚ ਹੜ੍ਹਾਂ ਦੌਰਾਨ ਪੰਜਾਬ ਸਰਕਾਰ ਅਤੇ ਮੁੱਖ ਮੰਤਰੀ ਮਾਨ ਦੀ ਗੈਰ ਹਾਜ਼ਰੀ ਤੇ ਆਲੋਚਨਾ ਕੀਤੀ, ਇਹ ਦਰਸਾਉਂਦਿਆਂ ਕਿਹਾ ਕਿ ਜਦੋਂ ਪੰਜਾਬ ਦੇ ਲੋਕ ਮੁਸ਼ਕਲ ਵਿੱਚ ਸਨ ਤਾਂ ਮੁੱਖ ਮੰਤਰੀ ਮਾਨ ਹਸਪਤਾਲ ਵਿੱਚ ਦਾਖਲ ਸਨ। ਇਹ ਪਾਰਟੀਆਂ ਦੀ ਆਪਸ 'ਚ ਇੱਕ ਦੂਜੇ ਨੂੰ ਤਿੱਖੀ ਬਿਆਨਬਾਜ਼ੀ ਵੀ ਹੋ ਸਕਦੀ ਹੈ।
ਪਰ ਮੇਰਾ ਸਵਾਲ ਇੱਥੇ ਸੈਣੀ ਸਾਹਿਬ ਨੂੰ ਹੈ ਕਿ ਸੈਣੀ ਸਾਹਿਬ, ਪੰਜਾਬ ਦੇ ਦੋ ਹਜ਼ਾਰ ਪੱਚੀ ਦੇ ਹੜ੍ਹ ਆਏ ਨਹੀਂ, ਲਿਆਏ ਗਏ ਨੇ। ਬੀਬੀਐਮਬੀ ਦੀ ਵੱਡੀ ਨਾਕਾਮੀ ਹੈ। ਬੀਬੀਐਮਬੀ ਤੇ ਸੈਂਟਰ ਦਾ ਕੰਟਰੋਲ ਹੈ ਤੇ ਸੈਂਟਰ ਅਤੇ ਬੀਬੀਐਮਬੀ ਦੀ ਵੱਡੀ ਨਾਕਾਮੀ ਹੇਠ ਹੀ ਪੰਜਾਬ ਤੇ ਹੜ੍ਹਾਂ ਦੀ ਮਾਰ ਆਈ। ਫਾਜ਼ਿਲਕਾ ਵਿੱਚ ਭਾਜਪਾ ਦੀ ਚੋਣ ਮੁਹਿੰਮ ਦੌਰਾਨ ਸੁਨੀਲ ਜਾਖੜ ਸਾਹਿਬ ਨੇ ਕਿਹਾ ਸੀ ਕਿ ਭਾਜਪਾ ਪੰਜਾਬ ਲਈ ਇੱਕ ਬਹੁਤ ਵਧੀਆ ਵਿਕਲਪ ਹੈ ਅਤੇ ਸਿਰਫ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਹੇਠ ਭਾਜਪਾ ਹੀ ਪੰਜਾਬ ਨੂੰ ਬਚਾ ਸਕਦੀ ਹੈ। ਜਾਖੜ ਸਾਹਿਬ ਇਹ ਨਾ ਭੁੱਲਣ ਕਿ ਦੋ ਹਜ਼ਾਰ ਵੀਹ ਇੱਕੀ ਦੇ ਕਿਸਾਨ ਅੰਦੋਲਨ ਅਜੇ ਵੀ ਪੰਜਾਬ ਦੇ ਲੋਕਾਂ ਨੂੰ ਯਾਦ ਨੇ, ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਪੰਜਾਬ ਨੂੰ ਬਚਾਉਣ ਲਈ ਪੰਜਾਬ ਤਿੰਨ ਸੌ ਅੱਸੀ ਦਿਨਾਂ ਤੱਕ ਦਿੱਲੀ ਦੇ ਦਰਵਾਜ਼ੇ ਤੇ ਬੈਠਾ ਸੀ ਅਤੇ ਪੰਜਾਬ ਨੂੰ ਦਿੱਲੀ 'ਚ ਵੜਨ ਨਾ ਦਿੱਤਾ ਗਿਆ। ਪੰਜਾਬ ਰਾਜਨੀਤਿਕ ਅਤੇ ਸਮਾਜਿਕ ਤੌਰ ਤੇ ਉੱਤਰ ਭਾਰਤ ਦੇ ਜ਼ਿਆਦਾਤਰ ਹਿੱਸਿਆਂ ਤੋਂ ਵੱਖਰਾ ਹੈ। ਇਹੀ ਵੱਖਰਾਪਨ ਭਾਜਪਾ ਦੀਆਂ ਪੰਜਾਬ 'ਚ ਰਾਜ ਦੀਆਂ ਮੁਰਾਦਾਂ ਨੂੰ ਔਖਾ ਬਣਾਉਂਦਾ ਹੈ। ਪੰਜਾਬ ਨੂੰ ਮੋਦੀ ਫੈਕਟਰ ਦੀ ਰਾਜਨੀਤੀ ਸਮਝ ਨਹੀਂ ਆਉਂਦੀ, ਕਮਿਊਨਲ ਰਾਈਟਸ ਦੀ ਰਾਜਨੀਤੀ ਸਮਝ ਨਹੀਂ ਆਉਂਦੀ। ਪੰਜਾਬ ਨੇ ਹਮੇਸ਼ਾ ਜ਼ੁਲਮ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕੀਤੀ ਹੈ। ਪੰਜਾਬ ਦਾ ਪ੍ਰਿੰਸੀਪਲ ਫਾਊਂਡੇਸ਼ਨ ਫੈਡਰਲਿਜ਼ਮ ਹੈ ਅਤੇ ਇੱਥੇ ਵਨ ਲੈਂਗੁਏਜ ਵਨ ਨੇਸ਼ਨ ਦੀ ਪੋਲਿਟਿਕਸ ਕੰਮ ਨਹੀਂ ਕਰਦੀ, ਇੱਥੇ ਧੱਕਾਸ਼ਾਹੀ ਕੰਮ ਨਹੀਂ ਕਰਦੀ। ਇਹ ਇੱਥੇ ਸਿੱਖ ਬਹੁਮਤ ਵਾਲਾ ਪ੍ਰਦੇਸ਼ ਹੈ ਜੋ ਹਮੇਸ਼ਾ ਜ਼ੁਲਮ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਦਾ ਆਇਆ ਹੈ। ਆਪਾਂ ਨੂੰ ਭਾਜਪਾ ਦੀ ਮੂਲ ਵਿਚਾਰਧਾਰਾ ਨੂੰ ਨਹੀਂ ਭੁੱਲਣਾ ਚਾਹੀਦਾ। ਇਹਦਾ ਏਜੰਡਾ ਹਿੰਦੂਤਵ ਦੇ ਆਸ-ਪਾਸ ਹੀ ਘੁੰਮਦਾ ਰਹਿੰਦਾ ਹੈ। ਸਾਲ ਉੱਨੀ ਸੌ ਵੀਹ ਦੇ ਦਹਾਕੇ ਤੋਂ ਜਦੋਂ ਹਿੰਦੂ ਰਾਸ਼ਟਰਵਾਦੀ ਵਿਚਾਰਧਾਰਾ ਨੇ ਆਪਣਾ ਆਕਾਰ ਲੈਣਾ ਸ਼ੁਰੂ ਕੀਤਾ ਸੀ, ਤਾਂ ਉਸ ਦੇ ਅੰਦਰ ਸਿੱਖਾਂ ਲਈ ਇੱਕ ਨਿਰਧਾਰਤ ਕੀਤੀ ਗਈ ਭੂਮਿਕਾ ਸਾਫ਼ ਤੌਰ ਤੇ ਲਿਖੀ ਤੇ ਪੋਰਟਰੇਟ ਕੀਤੀ ਗਈ ਸੀ। ਇਸ ਦੀ ਉਦਾਹਰਨ ਵੀਰ ਸਾਵਰਕਰ ਦੀਆਂ ਲਿਖਤਾਂ ਅਨੁਸਾਰ ਸਿੱਖ ਕੁਦਰਤੀ ਹਿੰਦੂ ਨੇ ਅਤੇ ਪੂਰੀ ਤਰ੍ਹਾਂ ਹਿੰਦੂ ਰਾਸ਼ਟਰ ਦਾ ਹਿੱਸਾ ਨੇ। ਉਸ ਦੇ ਵਿਚਾਰ ਵਿੱਚ ਸਿੱਖ ਦੀ ਵੱਖਰੀ ਪਛਾਣ ਨੂੰ ਸਵੀਕਾਰ ਕਰਨਾ ਨਹੀਂ ਚਾਹੀਦਾ, ਕਿਉਂਕਿ ਇਹ ਹਿੰਦੂ ਏਕਤਾ ਨੂੰ ਖਤਰੇ ਵਿੱਚ ਪਾ ਦੇਵੇਗੀ ਅਤੇ ਹਿੰਦੂ ਸਮਾਜ ਨੂੰ ਉਹਨਾਂ ਸਮੂਹਾਂ ਦੇ ਮੁਕਾਬਲੇ ਕਮਜ਼ੋਰ ਕਰੇਗੀ ਜਿਨ੍ਹਾਂ ਨੂੰ ਉਹ ਖਤਰਾ ਮੰਨਦੀ ਹੈ, ਜਿਵੇਂ ਕਿ ਮੁਸਲਮਾਨ ਜਾਂ ਈਸਾਈ, ਜਿਨ੍ਹਾਂ ਨੂੰ ਬੀਜੇਪੀ ਅਜੇ ਵੀ ਖਤਰਾ ਬਣਾ ਕੇ ਪੇਸ਼ ਕਰਦੀ ਹੈ, ਨਫ਼ਰਤ ਫੈਲਾਉਂਦੀ ਹੈ। ਹਿੰਦੂ ਰਾਸ਼ਟਰਵਾਦ ਅਤੇ ਹਿੰਦੂ ਰਾਸ਼ਟਰਵਾਦੀ ਧਾਰਾ ਰੱਖਣ ਵਾਲੇ ਸਿੱਖਾਂ ਪ੍ਰਤੀ ਡਬਲ ਪੋਲਿਟਿਕਸ, ਦੋਹਰੀ ਰਾਜਨੀਤੀ ਰੱਖਦੇ ਆਏ ਨੇ। ਇੱਕ ਪਾਸੇ ਸਿੱਖਾਂ ਨੂੰ ਕੁਦਰਤੀ ਹਿੰਦੂ ਮੰਨਣ ਵਾਲੀ ਸੋਚ ਦੇ ਅਨੁਸਾਰ ਉਹਨਾਂ ਨੂੰ ਜ਼ਬਰਦਸਤੀ ਹਿੰਦੂ ਰਾਸ਼ਟਰਵਾਦੀ ਪ੍ਰੋਜੈਕਟ ਵਿੱਚ ਸ਼ਾਮਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਰਹੀ ਹੈ। ਇਸ ਤਰ੍ਹਾਂ ਸਿੱਖਾਂ ਨੂੰ ਇਸਲਾਮ ਦੇ ਖਿਲਾਫ ਸੰਘਰਸ਼ ਵਿੱਚ ਹਿੰਦੂ ਧਰਮ ਦੀ ਤਲਵਾਰ ਵਜੋਂ ਪੇਸ਼ ਕੀਤਾ ਗਿਆ। ਦੂਜੇ ਪਾਸੇ ਉਹ ਸਿੱਖ ਜੋ ਇਹਨਾਂ ਦੀ ਇਹਨਾਂ ਕੋਸ਼ਿਸ਼ਾਂ ਦਾ ਵਿਰੋਧ ਕਰਦੇ ਹਨ, ਜੋ ਭਾਜਪਾ ਦੇ ਰਾਜਨੀਤਿਕ ਪ੍ਰੋਜੈਕਟ ਦਾ ਸਰ ਸਰਗਰਮ ਤੌਰ ਤੇ ਮੁਕਾਬਲਾ ਕਰਦੇ ਨੇ, ਉਹਨਾਂ ਨੂੰ ਰਾਸ਼ਟਰ ਵਿਰੋਧੀ ਜਾਂ ਹਿੰਦੂ ਰਾਸ਼ਟਰ ਦੀ ਏਕਤਾ ਲਈ ਖਤਰਾ ਕਰਾਰ ਦੇ ਕੇ ਦਾਗਦਾਰ ਕੀਤਾ ਜਾਂਦਾ ਹੈ। ਆਕਰਾਮਕ ਢੰਗ ਨਾਲ ਰਾਸ਼ਟਰ ਵਿਰੋਧੀ ਅਤੇ ਅੱਤਵਾਦੀ ਵਜੋਂ ਪੇਸ਼ ਕੀਤਾ ਜਾਂਦਾ ਹੈ, ਜਾਂ ਜੇ ਹੋਰ ਗੱਲ ਨਹੀਂ ਬਣਦੀ ਤਾਂ ਉਹਨਾਂ ਨੂੰ ਖਾਲਿਸਤਾਨੀ ਦੇ ਭੂਤ ਨੂੰ ਸਾਹਮਣੇ ਲਿਆ ਜਾਂਦਾ ਹੈ ਜਾਂ ਐਂਟੀ ਨੈਸ਼ਨਲ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਭਾਈ ਅੰਮ੍ਰਿਤਪਾਲ ਸਿੰਘ ਇਸ ਦੀ ਤਾਜ਼ਾ ਉਦਾਹਰਣ ਨੇ।
RSS ਨੇ ਰਾਸ਼ਟਰੀ ਸਿੱਖ ਸੰਗਤ ਨਾਮਕ ਇੱਕ ਸੰਗਠਨ ਦੀ ਸਥਾਪਨਾ ਕੀਤੀ ਸੀ, ਜਿਸ ਦਾ ਉਦੇਸ਼ ਸੀ ਸਿੱਖ ਜਨਤਾ ਵਿੱਚ ਇਹੀ ਵਿਚਾਰ ਪ੍ਰਚਲਿਤ ਕਰਨਾ ਕਿ ਸਿੱਖ ਹਿੰਦੂ ਧਾਰਮਿਕ ਘੇਰੇ ਦਾ ਹਿੱਸਾ ਨਹੀਂ ਹਨ, ਸਗੋਂ ਸਿੱਖਾਂ ਦੀ ਅਸਿਮੀਲੇਸ਼ਨ ਨਾਲ ਸੰਬੰਧਿਤ ਹਿੰਦੂਤਵ ਰਾਜਨੀਤੀ ਦਾ ਇੱਕ ਹੋਰ ਪੱਖ ਇਹ ਵੀ ਹੈ ਕਿ ਸਿੱਖ ਇਤਿਹਾਸ ਦੀ ਮੁੜ ਲਿਖਤ ਦੀ ਕੋਸ਼ਿਸ਼ ਹਮੇਸ਼ਾ ਜਾਰੀ ਰਹਿੰਦੀ ਹੈ। ਸਿੱਖ ਇਤਿਹਾਸ ਨੂੰ ਵਿਗਾੜ ਕੇ ਦੁਬਾਰਾ ਲਿਖਣਾ ਹਿੰਦੂਤਵ ਰਾਜਨੀਤੀ ਦਾ ਮੂਲ ਉਦੇਸ਼ ਹੈ, ਜੋ ਸਿੱਖ ਕੌਮ ਨੂੰ ਇੱਕ ਹਿੰਦੂ ਰਾਸ਼ਟਰ ਦਾ ਹਥਿਆਰਬੰਦ ਅੰਗ ਬਣਾ ਕੇ ਪੇਸ਼ ਕੀਤਾ ਜਾ ਸਕੇ। ਇਹ ਚੀਜ਼ ਸਿੱਖ ਆਗੂ ਜੋ BJP 'ਚ ਸ਼ਾਮਲ ਹੋ ਰਹੇ ਨੇ, ਉਹਨਾਂ ਨੂੰ ਸਮਝਣੀ ਚਾਹੀਦੀ ਹੈ ਕਿ ਸਾਲ ਦੋ ਹਜ਼ਾਰ ਵੀਹ ਇੱਕੀ ਦੌਰਾਨ ਕਿਸਾਨ ਅੰਦੋਲਨ ਪ੍ਰਤੀ ਭਾਜਪਾ ਦੀਆਂ IT cell ਦੀਆਂ ਹਾਲੀਆ ਤੇ ਪ੍ਰਮੁੱਖ ਪ੍ਰਤੀਕਿਰਿਆ ਬਹੁਤ ਡਰਾਵਣੀਆਂ ਤੇ ਸ਼ਰਮਨਾਕ ਰਹੀਆਂ ਨੇ BJP ਲਈ, ਤੇ ਸਿੱਖ ਐਂਟੀ ਨੈਸ਼ਨਲਿਸਟ ਨੇ ਫਿਰ BJP ਨੂੰ ਸਿੱਖਾਂ ਦੀ ਪਰਵਾਹ ਕਿਉਂ ਹੋਣ ਲੱਗ ਗਈ? BJP ਦੁਆਰਾ ਪੰਜਾਬ ਤੇ ਲੱਗੇ ਐਂਟੀ ਨੈਸ਼ਨਲਿਸਟ ਹੋਣ ਦੇ ਦਾਗ ਅਜੇ ਮਿਟੇ ਨਹੀਂ ਨੇ। BJP ਅਤੇ ਸੈਂਟਰ ਆਪਣੀ ਕਰਨੀ ਤੋਂ ਬਾਜ਼ ਨਹੀਂ ਆ ਸਕਦਾ। ਨਵੰਬਰ ਦੋ ਹਜ਼ਾਰ ਚੌਵੀ ਵਿੱਚ ਮਾਰਕੀਟ ਲਈ ਰਾਸ਼ਟਰੀ ਨੀਤੀ ਢਾਂਚਾ ਐਨ ਪੀ ਐਫ ਏ ਐਮ ਦੇ ਮਸੌਦੇ ਰਾਹੀਂ ਆਪਣੀ ਵਿਵਾਦਤ ਖੇਤੀ ਕਾਨੂੰਨਾਂ ਦੇ ਕੁਝ ਅੰਸ਼ ਅੰਸ਼ਾਂ ਨੂੰ ਪਿੱਛੇ ਦੇ ਰਸਤੇ ਦੁਬਾਰਾ ਲਾਗੂ ਕਰਨ ਦੀ ਕੋਸ਼ਿਸ਼ ਨੇ ਸੰਯੁਕਤ ਕਿਸਾਨ ਮੋਰਚੇ ਵਿੱਚ ਗੰਭੀਰ ਚਿੰਤਾ ਪੈਦਾ ਕੀਤੀ ਹੈ। ਇਸ ਦੇ ਪ੍ਰਤੀਕਿਰਿਆ ਵਜੋਂ ਸੰਯੁਕਤ ਕਿਸਾਨ ਮੋਰਚੇ ਦੇ ਅਗਲੇ ਹਫ਼ਤੇ ਅਤੇ ਮਹੀਨੇ ਦੌਰਾਨ ਰੈਲੀਆਂ ਦਾ ਆਯੋਜਨ ਕੀਤਾ ਤੇ ਵਿਰੋਧੀ ਕਾਰਵਾਈਆਂ ਕੀਤੀਆਂ। ਮੋਦੀ ਸਾਹਿਬ ਨੂੰ ਇਹ ਤੇ ਸਮਝ ਆ ਗਿਆ ਕਿ ਪੰਜਾਬ 'ਚ ਧੱਕਾਸ਼ਾਹੀ ਕੰਮ ਨਹੀਂ ਕਰ ਸਕਦੀ, ਇਸ ਲਈ ਹੁਣ ਭਾਜਪਾ ਦੀ ਰਾਸ਼ਟਰੀ ਅਤੇ ਰਾਜ ਸਤਰ ਦੀ ਲੀਡਰਸ਼ਿਪ ਸਿੱਖਾਂ ਨੂੰ ਹਿੰਦੂ ਧਰਮ ਵਿੱਚ ਅਸਿਮੀਲੇਟ ਕਰਨ ਲਈ ਇੱਕ ਨਰਮ ਏਜੰਡੇ ਦੀ ਪਾਲਣਾ ਕਰਦੀ ਦਿਖ ਰਹੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਦੋ ਹਜ਼ਾਰ ਚੌਵੀ ਅਤੇ ਦੋ ਹਜ਼ਾਰ ਪੱਚੀ ਦੌਰਾਨ ਹੋਏ ਸਮਾਗਮਾਂ ਵਿੱਚ ਕਈ ਵਾਰ ਕੇਸਰੀਆ ਸਿੱਖ ਦਸਤਾਰਾਂ ਧਾਰਨ ਕੀਤੀਆਂ। ਇਹਨਾਂ ਐਕਟੀਵਿਟੀਜ਼ ਨੂੰ, ਇਹਨਾਂ ਕਿਰਿਆਵਾਂ ਨੂੰ ਵਿਆਪਕ ਤੌਰ ਤੇ ਪੋਲੀਟੀਕਲ ਟੈਕਟਿਕਸ ਵਜੋਂ ਦੇਖਿਆ ਗਿਆ, ਜਿਨ੍ਹਾਂ ਦਾ ਉਦੇਸ਼ ਸਿੱਖ ਵਰਗ ਵਿੱਚ ਆਪਣੀ ਰਾਜਨੀਤਿਕ ਪਹੁੰਚ ਮਜ਼ਬੂਤ ਕਰਨਾ ਤੇ ਆਪਣੇ ਆਪ ਨੂੰ ਪੰਜਾਬ ਅਤੇ ਦੇਸ਼ ਦੇ ਸਿੱਖਾਂ ਦਾ ਸਤਿਕਾਰ ਕਰਨ ਵਾਲੇ ਲੀਡਰਾਂ ਵਜੋਂ ਪੇਸ਼ ਕੀਤਾ ਗਿਆ। ਪਰ ਇੱਥੇ ਇਹ ਸਵਾਲ ਖੜ੍ਹਾ ਹੁੰਦਾ ਹੈ ਕਿ ਮੋਦੀ ਅਤੇ ਬਾਕੀ BJP ਦੀ ਲੀਡਰਸ਼ਿਪ ਨੂੰ ਸਿਰਾਂ ਤੇ ਸਜਾਈ ਹੋਈ ਪੱਗ ਦਾ ਮੁੱਲ ਪਤਾ ਹੈ? ਤੁਹਾਡੇ ਲਈ ਇਹ ਪੋਲੀਟੀਕਲ ਸਟੰਟ ਹੋ ਸਕਦਾ ਹੈ, ਪਰ ਪੰਜਾਬ ਲਈ ਇਹ ਪੱਗ ਧਰਮ, ਇੱਜ਼ਤ, ਸ਼ਹਾਦਤ, ਇਕੁਐਲਿਟੀ ਅਤੇ ਜਸਟਿਸ ਦਾ ਸਿੰਬਲ ਹੈ। ਭਾਜਪਾ ਸਰਕਾਰ ਨੇ ਸਰਕਾਰੀ ਤੌਰ ਤੇ ਛੱਬੀ ਦਸੰਬਰ ਨੂੰ ਵੀਰ ਬਾਲ ਦਿਵਸ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਨ ਵਜੋਂ ਘੋਸ਼ਿਤ ਕੀਤਾ। ਸਿੱਖ ਗੁਰੂਆਂ, ਸ਼ਹੀਦਾਂ ਅਤੇ ਇਤਿਹਾਸਿਕ ਪੁਰਖਿਆਂ ਦੀ ਸਰਕਾਰੀ ਯਾਦਗਾਰ ਇਹ ਤਰ੍ਹਾਂ ਦੇ ਇਤਿਹਾਸਕ ਵੰਡਵਾਦ ਅਤੇ ਅਸੀਮਿਤ ਪ੍ਰਯਾਸਾਂ ਦੀ ਮੁੱਖ ਸਥਾਨ ਭਰੀ ਰਹੀ। ਇਸ ਦਾ ਇੱਕ ਮੁੱਖ ਉਦਾਹਰਣ ਦੋ ਹਜ਼ਾਰ ਪੱਚੀ ਅਤੇ ਪਿਛਲੇ ਕੁਝ ਸਾਲਾਂ ਤੋਂ ਭਾਜਪਾ ਅਗਵਾਈ ਵਾਲੀ ਕੇਂਦਰ ਸਰਕਾਰ ਵੱਲੋਂ ਦਿੱਲੀ ਦੇ ਰੈੱਡ ਫੋਰਟ 'ਚ ਵਿਸ਼ਾਲ ਪੱਧਰ ਤੇ ਮਨਾਏ ਗਏ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੀ ਯਾਦਗਾਰੀ ਦਾ ਆਪਣੇ ਸਿਆਸੀ ਹਿੱਤ ਲਈ ਕੇਸਰੀਕਰਨ, ਸੈਫਰੋਨਾਈਜੇਸ਼ਨ ਹੈ। ਪੰਜਾਬ ਦੇ ਲੋਕਾਂ ਨੂੰ ਇਹ ਹਿੰਦੂਤਵ ਕੇਸਰੀਕਰਨ ਦੀ ਰਾਜਨੀਤੀ ਨੂੰ ਗਹਿਰਾਈ ਨਾਲ ਸਮਝਣਾ ਪਏਗਾ ਕਿ ਮੋਦੀ ਦੀ ਹਿੰਦੂਤਵ ਨਿਊ ਲਿਬਰਲ ਕੈਪੀਟਲਿਜ਼ਮ ਦੀ ਰਾਜਨੀਤੀ ਉਸ ਪੰਜਾਬ ਦੀ ਧਰਤੀ ਤੇ ਛਾ ਸਕਦੀ ਹੈ ਜਿੱਥੇ ਬਾਬਾ ਨਾਨਕ ਨੇ ਨਫੇ ਨੁਕਸਾਨ ਦੀ ਪਰਵਾਹ ਕੀਤੇ ਬਿਨਾਂ ਤੇਰਾਂ ਤੇਰਾਂ ਤੋਲਿਆ ਸੀ। ਇਹ ਉਹ ਧਰਤੀ ਹੈ ਜਿੱਥੇ ਆਪਣੀ ਮਿੱਟੀ ਨੂੰ ਜ਼ੁਲਮ ਅਤੇ ਹਾਕਮ ਤਾਕਤਾਂ ਤੋਂ ਬਚਾਏ ਰੱਖਣ ਦਾ ਲੰਮਾ ਇਤਿਹਾਸ ਰਿਹਾ। ਪੰਜਾਬ ਦੇ ਕਿਸਾਨ ਵਰਗ ਲਈ ਜ਼ਮੀਨ ਸਿਰਫ ਪੈਸੇ ਦੀ ਚੀਜ਼ ਨਹੀਂ, ਬਲਕਿ ਕਿਸਾਨ ਦੀ ਸਮਾਜਿਕ ਇੱਜ਼ਤ ਤੇ ਪਹਿਚਾਣ ਹੈ। ਇੱਥੇ ਜ਼ਮੀਨ ਕਿਸਾਨ ਲਈ ਮਾਂ ਵਰਗੀ ਹੈ। ਮੋਦੀ ਦੀ ਰਾਜਨੀਤੀ ਆਪਣੇ ਸੇਠ ਨੂੰ ਖੁਸ਼ ਕਰਨ ਤੱਕ ਹੀ ਸੀਮਤ ਹੈ, ਆਮ ਲੋਕਾਂ ਦੀ ਪਰਵਾਹ ਕੀਤੇ ਬਗੈਰ। ਸਿੱਖ ਸਿਆਸੀ ਆਗੂਆਂ ਦਾ ਬੀਜੇਪੀ 'ਚ ਜਾਣਾ ਕਿਸਾਨ ਵਰਗ ਜਾਂ ਪੇਂਡੂ ਵਰਗ ਦੀ ਬੀਜੇਪੀ ਨੂੰ ਵੋਟ ਵਿੱਚ ਮਹੱਤਵਪੂਰਨ ਵਾਧਾ ਨਹੀਂ ਕਰਦਾ। ਵੋਟ ਤਦ ਹੀ ਵਧੇਗੀ ਜਦੋਂ ਪਾਲਿਸੀਆਂ ਬਦਲਣਗੀਆਂ ਅਤੇ ਭਰੋਸਾ ਬਣੇਗਾ। ਚਿਹਰੇ ਬਦਲਣ ਨਾਲ ਸਿਆਸਤ ਨਹੀਂ ਬਦਲਣੀ। ਪੰਜਾਬ ਦੀ ਰਾਜਨੀਤੀ ਕਿਸੇ ਇੱਕ ਚਿਹਰੇ, ਇੱਕ ਡੇਰੇ ਜਾਂ ਇੱਕ ਇੰਜਨ ਨਾਲ ਨਹੀਂ ਮੁੜਦੀ। ਇਹ ਉਹ ਧਰਤੀ ਹੈ ਜਿੱਥੇ ਸੱਤਾ ਤੋਂ ਵੱਡਾ ਸਿਧਾਂਤ ਹੈ ਅਤੇ ਸਿਧਾਂਤ ਤੋਂ ਵੱਡਾ ਲੋਕਾਂ ਦੀ ਯਾਦ। ਕਿਸਾਨ ਅੰਦੋਲਨ, ਕੇਂਦਰੀਕਰਨ ਵਾਲੀਆਂ ਨੀਤੀਆਂ ਅਤੇ ਕਿਸਾਨ ਪਛਾਣ ਨਾਲ ਜੁੜੀਆਂ ਚਿੰਤਾਵਾਂ ਅਜੇ ਵੀ ਪੰਜਾਬ ਦੇ ਸਾਂਝੇ ਚੇਤਨ ਵਿੱਚ ਜਿੰਦਾ ਨੇ। ਭਾਜਪਾ ਲਈ ਪੰਜਾਬ ਵਿੱਚ ਦਾਖਲਾ ਆਸਾਨ ਨਹੀਂ ਹੈ, ਕਿਉਂਕਿ ਇੱਥੇ ਵੋਟ ਡਰ, ਧਰਮ ਜਾਂ ਪ੍ਰਚਾਰ ਨਾਲ ਨਹੀਂ, ਭਰੋਸੇ ਨਾਲ ਪੈਦਾ ਹੁੰਦਾ ਹੈ। ਸਿੱਖ ਆਗੂਆਂ ਦਾ ਭਾਜਪਾ ਵਿੱਚ ਜਾਣਾ ਇੱਕ ਰਾਜਨੀਤਿਕ ਹੋ ਸਕਦੀ ਹੈ, ਪਰ ਇਹ ਪੰਜਾਬੀ ਮਨ ਨੂੰ ਆਪਣੇ ਆਪ ਨਹੀਂ ਬਦਲ ਸਕਦੀ। ਜਦ ਤੱਕ ਨੀਤੀਆਂ ਵਿੱਚ ਇਨਸਾਫ, ਫੈਡਰਲ ਢਾਂਚੇ ਦੀ ਇੱਜ਼ਤ ਅਤੇ ਕਿਸਾਨ ਦੀ ਜ਼ਮੀਨ ਦੀ ਹਿਫਾਜ਼ਤ ਅਤੇ ਸਿੱਖ ਪਹਿਚਾਣ ਦੀ ਐਕਸੈਪਟੈਂਸ ਨਹੀਂ ਆਉਂਦੀ, ਉਦੋਂ ਤੱਕ ਇਹ ਸਿਆਸੀ ਕਵਾਇਦ ਸਿਰਫ ਚਾਲ ਰਹੇਗੀ, ਬਦਲਾਅ ਨਹੀਂ। ਅੰਤ ਵਿੱਚ ਸਵਾਲ ਭਾਜਪਾ ਨਹੀਂ, ਪੰਜਾਬ ਦਾ ਹੈ ਕਿ ਪੰਜਾਬ ਆਪਣੀ ਮਿੱਟੀ, ਆਪਣੀ ਸੋਚ ਅਤੇ ਆਪਣੀ ਇਤਿਹਾਸਕ ਯਾਦ ਨੂੰ ਸੌਂਪ ਦੇਵੇਗਾ ਜਾਂ ਇੱਕ ਵਾਰ ਫਿਰ ਜ਼ੁਲਮ ਦੇ ਖਿਲਾਫ ਖੜ੍ਹਾ ਹੋ ਕੇ ਕਹੇਗਾ, ਇੱਥੇ ਸੱਤਾ ਨਹੀਂ, ਸੱਚ ਜਿੱਤਦਾ ਹੈ। ਸਤਿ ਸ਼੍ਰੀ ਅਕਾਲ।